ਵੱਲ ਦੇਖ ਕੇ ਚੱਲੋ, ਆਪਣੇ ਮੰਮੀ ਪਾਪਾ ਵੱਲ ਦੇਖ ਕੇ ਚੱਲੋ, ਤੁਹਾਨੂੰ ਕਿਵੇਂ ਉਹ ਹਨਾ, ਆਪ ਕਿੰਨੇ ਔਖੇ ਹੁੰਦੇ ਹਨ। ਮੰਡੀਆਂ ਚੱਲੀ ਜਾਂਦੀਆਂ, ਤੁਸੀਂ ਦੇਖ ਰਹੇ ਹੋ ਸਾਰੇ ਹਨਾ, ਤੁਹਾਨੂੰ ਸਾਰਿਆਂ ਦਾ ਪਤਾ ਮਿਡਲ ਫੈਮਿਲੀ ਵਾਲੇ ਕਿੰਨਾ ਔਖਾ ਹੋ ਰਿਹਾ। ਫਿਰ ਵੀ ਸਾਨੂੰ ਕਹਿੰਦੇ ਵੀ ਉਹ ਸਕੂਲ ਜਾਣ, ਔਰ ਬੈਗ ਦੇ ਵਿੱਚ ਇਕੱਲਾ ਰੋਟੀ ਨਹੀਂ ਦਿੰਦੇ ਤੁਹਾਨੂੰ ਪਾ ਕੇ, ਉਹ ਬੈਗ ਦੇ ਵਿੱਚ ਉਹਨਾਂ ਦੇ ਸੁਪਨੇ ਹੁੰਦੇ ਆ ਵੀ ਸਾਡੇ ਬੇਟੀ, ਮੇਰਾ ਬੇਟਾ ਵੱਡਾ ਹੋ ਗਿਆ ਆਹ ਅਫਸਰ ਬਣੂਗਾ, ਔਰ ਕੋਈ ਵੱਡੀ ਗੱਲ ਨਹੀਂ, ਬਣ ਸਕਦੇ ਹੋ, ਠੀਕ ਆ। ਸੋ ਆਹ ਸਹੀ ਟਾਈਮ ਹੈ ਦਾ ਲਾਭ ਉਠਾਓ। ਸੋ ਬਹੁਤ ਬਹੁਤ ਧੰਨਵਾਦ, ਮਾਰੋ ਤਾੜੀ ਆਪਦੇ ਲਈ।
ਇਹਦਾ ਦਿਮਾਗ ਇਹੋ ਜਿਹੀ ਹੈ। ਇਹ ਬੰਦੇ ਨੂੰ ਫਿਰ ਉਹਨੂੰ ਆਪਦੇ ਝਾਂਸੇ 'ਚ ਲੈਂਦੇ ਆ, ਫਿਰ ਉਹਨੂੰ ਲਾਲਚ ਦਿੰਦੇ ਆ ਵੀ ਤੈਨੂੰ ਇੰਨੇ ਪੈਸੇ ਦੇਵਾਂਗੇ, ਆਹ ਚੀਜ਼ ਅਸਲਾ ਦੇਵਾਂਗੇ। ਆਪਣੇ ਲੋਕ ਅਸਲੇ ਦੇ ਮਗਰ ਉਹ ਵੀ ਕਮਲੇ ਹੋਏ ਰਹਿੰਦੇ ਆ। ਹਰੇਕ ਜਵਾਕ ਨੂੰ ਐਂ ਹੁੰਦਾ ਵੀ ਮੈਂ ਹੱਥ 'ਚ ਮੇਰੇ ਪਿਸਤੌਲ ਹੋਵੇ। ਪਿਸਤੌਲ ਚੱਕਣੇ ਬਹੁਤ ਸੌਖੇ ਆ, ਪਰ ਇਹਨਾਂ ਦੇ ਨਤੀਜੇ ਜਿਹੜੇ ਨਿਕਲਦੇ ਆ, ਜਿਨ੍ਹਾਂ ਦੇ ਘਰ ਉਜੜੇ ਉਹਨਾਂ ਨੂੰ ਪੁੱਛ ਲਓ। ਖਾੜਕੂਵਾਦ ਦੌਰਾਨ ਜਿੰਨੇ ਮੁੰਡੇ ਮਰੇ ਆ, ਕਦੇ ਕਿਸੇ ਦੇ ਘਰੇ ਜਾ ਕੇ ਦੇਖ ਲਿਓ ਤੁਸੀਂ, ਉਹਨਾਂ ਦੇ ਘਰਾਂ 'ਚ ਘਾਹ ਉੱਗਿਆ ਪਿਆ, ਕੋਈ ਬੰਦੇ ਹੀ ਨਹੀਂ ਬਚੇ। ਮਾਂ ਪਿਓ ਉਹਨਾਂ ਦੇ ਮਗਰ ਤਰੀਕਾਂ ਭੁਗਤਦੇ ਮਰ ਗਏ, ਠੀਕ ਹੈ, ਘਰ-ਬਾਰ ਵਿਕ ਗਏ, ਕੁਝ ਨਹੀਂ ਬਚਿਆ ਉਹਨਾਂ ਕੋਲ, ਜ਼ਮੀਨਾਂ ਵਿਕ ਗਈਆਂ, ਕਿਸੇ ਨੇ ਕੁਝ ਨਹੀਂ ਖੱਟਿਆ ਇਹਨਾਂ ਕੰਮਾਂ 'ਚ। ਉਹੀ ਹਾਲਾਤ ਨਸ਼ੇ ਵਾਲਿਆਂ ਦਾ ਵੀ। ਨਸ਼ਾ, ਗਾਣੇ ਪਹਿਲੀ, ਮੋਬਾਇਲ ਪਹਿਲੀ ਸਟੇਜ ਆ, ਠੀਕ ਹੈ, ਉਦੋਂ ਬਾਅਦ ਭੜਕਾਊ ਉਸ 'ਚ ਆਉਂਦੇ ਹੋ, ਫੇਰ ਨਸ਼ਾ ਆ ਗਿਆ, ਫੇਰ ਤੁਸੀਂ ਅੱਤਵਾਦ ਦੇ ਉਸ 'ਚ ਵੀ ਜਾਓਗੇ, ਪੱਕੀ ਗੱਲ ਹੈ। ਜਿੰਨੇ ਵੀ ਘਟਨਾਵਾਂ ਹੋ ਰਹੀਆਂ ਨੇ ਪੰਜਾਬ 'ਚ, ਡੇਲੀ ਦੀਆਂ 10 ਤੋਂ 12 ਘਟਨਾਵਾਂ ਅੱਜ ਇਹ ਹੋ ਰਹੀਆਂ ਨੇ। ਉਹਨਾਂ 'ਚ ਜਿੰਨੇ ਮੁੰਡੇ ਫੜੇ ਜਾ ਰਹੇ ਨੇ, ਸਾਰਿਆਂ ਦੀ ਉਮਰ 22 ਸਾਲ, 23 ਸਾਲ, 21 ਸਾਲ, 18 ਸਾਲ, 19 ਸਾਲ। ਉਹ ਮਾਨਸਾ ਵਾਲੇ ਮੁੰਡੇ ਦੀ ਸ਼ਾਇਦ ਤੁਸੀਂ ਰੀਲ ਵੀ ਦੇਖੀ ਹੋਊ, ਪੁਲਿਸ ਵਾਲਿਆਂ ਨੇ ਲੱਤ 'ਚ ਗੋਲੀ ਮਾਰੀ, ਉਹ ਕਿਵੇਂ ਰੋਂਦਾ ਹੈਗਾ ਉਹ ਜਵਾਕ, ਜਵਾਕ ਹੈ, ਨਿੱਕਾ ਜਿਹਾ ਬੱਚਾ ਹੈ, ਉਹਨੂੰ ਪਤਾ ਹੀ ਨਹੀਂ ਫਸ ਕਿਉਂ ਗਿਆ ਉਹ। ਪਹਿਲਾਂ ਰਵਾਇਤੀ ਨਸ਼ੇ ਹੁੰਦੇ ਸੀਗੇ, ਠੀਕ ਸੀ, ਬੰਦੇ ਖਾਂਦੇ ਸੀ, ਪਿੰਡ 'ਚ ਦੋ ਚਾਰ ਹੁੰਦੇ ਸੀ, ਉਹ ਕੰਮ ਕੁੰਮ ਕਰੀ ਜਾਂਦੇ, ਠੀਕ। ਪਰੰਤੂ ਜਿਹੜੇ ਨਸ਼ੇ ਆ ਗਏ ਬੇਟਾ, ਇਹ ਬੰਦੇ ਦਾ ਦਿਮਾਗ ਜਿਹਨੇ ਟੇਸਟ ਕਰ ਲਿਆ ਇੱਕ ਵਾਰੀ, ਉਹ ਰਹਿ ਨਹੀਂ ਸਕਦਾ ਉਹਦੇ ਬਿਨਾਂ। ਤੇ ਤੁਹਾਨੂੰ ਉਹ ਲਾਉਂਦੇ ਵੀ ਇਹੀ ਆ। ਛੋਟੇ ਮੋਟੇ ਨਸ਼ੇ ਵਾਲਾ ਬੰਦਾ ਚੱਲ 2 ਦਿਨ ਕਰ ਲੂ, ਛੱਡ ਦੂਗਾ, ਇੱਕ ਦਿਨ ਖਾ ਲਿਆ, 2 ਦਿਨ ਪੀ ਲਿਆ, ਦਾਰੂ ਪੀ ਲਈ, ਛੱਡ ਤੀ। ਪਰ ਇਹ ਇਹੋ ਜਿਹੀਆਂ ਚੀਜ਼ਾਂ ਨੇ, ਉਹ ਤੁਹਾਨੂੰ ਲਾਉਂਦੀ ਇਸ ਤਰ੍ਹਾਂ ਨੇ, ਇੱਕ ਵਾਰੀ ਤੁਹਾਨੂੰ ਟੇਸਟ ਦਿਖਾਤਾ, ਦੂਜੇ ਦਿਨ ਉਹਨਾਂ ਨੂੰ ਆਉਣ ਦੀ ਲੋੜ ਨਹੀਂ ਹੈਗੀ, ਠੀਕ ਹੈ, ਤੁਸੀਂ ਉਹਦੇ ਕੋਲੇ ਜਾਓ। ਇਹ ਇਹੋ ਜਿਹੀ ਚੀਜ਼ ਆ। ਜਿਹੜੇ ਕੋਈ ਵੱਡੇ ਤੁਸੀਂ ਮੋਬਾਈਲ ਦੀ ਵਰਤੋਂ ਕਰਦੇ ਹੋ, ਤੁਸੀਂ ਇਹੋ ਜਿਹੇ ਬੰਦਿਆਂ ਦੀ ਇੰਟਰਵਿਊ ਸੁਣਿਆ ਕਰੋ ਜਿਹੜੇ ਡਰੱਗ ਐਡਿਕਟ ਸੀਗੇ, ਛੱਡਿਆ ਜਿਨ੍ਹਾਂ ਨੇ, ਬਚੇ ਆ। ਜਿਹੜੀ ਰਿਪੋਰਟ ਆਈ ਆ ਉਹਦੇ ਵਿੱਚ ਜੇ 1000 ਬੱਚਾ ਇਹਦੇ ਵਿੱਚ ਜਾਂਦਾ, ਉਹ ਚੋਂ 999 ਬੰਦੇ ਮਰਦੇ ਨੇ, ਇੱਕ ਬੱਚਾ ਹੀ ਬਚਦਾ ਹੈਗਾ। 1000 ਚੋਂ ਇੱਕ ਜਣਾ ਹੀ ਬਚਦਾ, ਕੋਈ ਕਰਮ ਵਾਲਾ ਮਾਂ ਦਾ, ਉਹ ਵੀ ਜਿਹਦਾ ਕੋਈ ਮਾਂ ਪਿਓ ਹੋਇਆ, ਘਰੋਂ ਕੋਈ ਸਪੋਰਟ ਹੈ, ਠੀਕ ਆ, ਉਹ ਇੱਕ ਬੱਚਾ ਬਚਦਾ। ਨਹੀਂ ਉਹ 999 ਜਾਂ ਉਹ ਗੈਂਗਸਟਰਵਾਦ 'ਚ ਜਾ ਕੇ ਮਾਰੇ ਜਾਂਦੇ ਨੇ ਜਾਂ ਨਸ਼ੇ ਨਾਲ ਮਾਰੇ ਜਾਂਦੇ ਨੇ। ਪਰਮਾਤਮਾ ਨੇ ਆਪਾਂ ਨੂੰ ਜੀਵਨ ਦਿੱਤਾ, ਕਿੰਨੇ ਲੱਖ ਜੂਨੀਆਂ ਤੋਂ ਬਾਅਦ ਆਪਾਂ ਨੂੰ ਇਨਸਾਨ ਦਾ ਜੀਵਨ ਮਿਲਿਆ ਗਾ। ਕੀੜੇ ਮਕੌੜੇ ਪਤਾ ਨਹੀਂ ਜਾਨਵਰ ਕੀ ਕੀ ਬਣਦੇ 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 ਜਾ ਕੇ ਆਪਾਂ ਇਨਸਾਨ ਦੇ ਜੀਵਨ ਦੇ ਵਿੱਚ ਆਏ, ਤੇ ਫਿਰ ਆਪਾਂ ਮਰ ਕੇ ਫੇਰ ਕੀੜੇ ਮਕੌੜੇ ਬਣ ਜਾਣਾ।
ਕੁੜੀਆਂ ਵੀ ਬਰਾਬਰੀ ਹੁਣ ਚੱਲਿਆ ਪਿਆ ਕੰਮ, ਬਰਾਬਰੀ ਆ ਕੁੜੀਆਂ ਦਾ ਕੰਮ ਵੀ, ਉਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਮੁੰਡਿਆਂ ਨੂੰ ਦੋਸ਼ ਦੇਈਏ। ਰੋਜ਼ ਵੀਡੀਓ ਆਉਂਦੀਆਂ ਨੇ ਕੁੜੀਆਂ ਦੀਆਂ। ਕੁੜੀਆਂ ਕਿੱਥੋਂ ਫਸਦੀਆਂ ਨੇ? ਕੁੜੀਆਂ ਫਸਦੀਆਂ ਨੇ ਸੋਸ਼ਲ ਮੀਡੀਆ, ਫੋਟੋਆਂ ਪਾਤੀਆਂ, ਤੁਹਾਨੂੰ ਬੰਦਿਆਂ ਨੇ ਉਹ ਕਰ ਲੈਣਾ। ਉਹਨਾਂ ਦਾ ਕੰਮ ਹੀ ਇਹ ਹੈ, ਉਹਨਾਂ ਦਾ ਕੰਮ ਬੰਦਿਆਂ ਨੂੰ ਫਸਾਉਣਾ ਹੀ ਹੈ। ਉਹਨਾਂ ਦੀ ਟ੍ਰੇਨਿੰਗ ਹੈ ਇਸ ਕੰਮ 'ਚ ਵੀ ਕਿਸੇ ਬੰਦੇ ਨੂੰ ਝਾਂਸੇ 'ਚ ਕਿਵੇਂ ਲੈਣਾ ਹੈਗਾ। ਉਹ ਤੁਹਾਨੂੰ ਗੱਲਾਂ ਬਾਤਾਂ, ਨਾਰਮਲ ਗੱਲਾਂ ਬਾਤਾਂ ਕਰਕੇ ਤੁਹਾਡਾ ਸਾਰਾ ਪ੍ਰੋਫਾਈਲ ਬਣਾ ਲੈਣਗੇ ਵੀ ਇਹ ਬੰਦੇ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਠੀਕ ਹੈ। ਫਿਰ ਉਹੀ ਟੁਕੜਾ ਤੁਹਾਡੇ ਮੂਹਰੇ ਸੁੱਟਣਗੇ। ਤੁਹਾਨੂੰ ਨਵੇਂ ਫੋਨ ਦੀ ਵਧੀਆ ਦੀ ਲੋੜ ਆ, ਤੁਹਾਡੇ ਮੂਹਰੇ ਫੋਨ ਵਾਲਾ ਟੁਕੜਾ ਸੁੱਟਣਗੇ, ਮੈਂ ਤੈਨੂੰ ਆਈਫੋਨ ਦਵਾਉਂਗਾ, ਮਾੜਾ ਜਿਹਾ ਕੰਮ ਆ ਬਸ ਆਹ ਕਰ। ਕਿਸੇ ਨੂੰ ਪੈਸੇ ਦੀ ਲੋੜ ਆ, ਕਿਸੇ ਨੂੰ ਕਿਸੇ ਦੀ, ਖਾਸ ਕਰ ਕੁੜੀਆਂ। ਕੁੜੀਆਂ ਨਾਲ ਇੰਨੇ ਫਰਾਡ ਹੋ ਰਹੇ ਨੇ
ਪੀਸ ਬਣਾ ਪੀਸ ਬਣਾ ਰਿਹਾ ਪੂਰੇ ਜੀਂਦ ਕਿਦਾਂ ਲੜਦਾ
ਸਾਰੇ ਭਾਰਤ ਚੋਂ, ਘੱਟੋ ਘੱਟ ਹਰ ਰੋਜ਼ 1000 ਤੋਂ 1200 ਕੁੜੀ ਦਾ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਜਾ ਕਿੱਥੇ ਰਹੀ ਹੈ, ਪਤਾ ਹੀ ਨਹੀਂ ਲੱਗ ਰਿਹਾ ਉਹਨਾਂ ਦਾ।
ਜੋ।
ਮੁੰਡਿਆਂ ਦੇ ਝਾਂਸੇ 'ਚ ਆ ਗਈਆਂ, ਬੁਲਾ ਲਿਆ ਕਿਸੇ ਨੂੰ, ਜਾ ਕੇ ਮਾਰ ਕੇ ਦੱਬਤੀ, ਅੰਗ ਵੇਚਤੇ, ਕੁੜੀ ਨੂੰ ਚੱਕ ਕੇ ਬਾਹਰ ਵੇਚਤਾ, ਬਾਹਰਲੇ ਦੇਹ ਵਪਾਰ ਦੇ ਧੰਦਿਆਂ ਵੇਚਤਾ। ਇਹ ਬਹੁਤ ਵੱਡੀਆਂ ਗੱਲਾਂ ਨੇ, ਨਾਰਮਲ ਗੱਲਾਂ ਨਹੀਂ ਹੈਗੀਆਂ। ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਗੱਲਾਂ ਆਪਾਂ ਸੁਣੀਆਂ ਨੇ, ਇਹ ਆਪਣੇ ਆਮ ਘਰਾਂ ਦੇ ਵਿੱਚ ਇਹ ਗੱਲਾਂ ਹੋ ਗਈਆਂ, ਹੋਣ ਲੱਗ ਗਈਆਂ, ਆਪਣੇ ਨੇੜੇ ਤੇੜੇ ਹੋ ਰਹੀਆਂ ਨੇ, ਆਪਣੇ ਪਿੰਡਾਂ 'ਚ ਹੋ ਰਹੀਆਂ ਨੇ।
ਹੋ ਰਹੀਆਂ ਨੇ ਤਾਂ।
ਨਸ਼ਾ ਦਾ ਤੁਸੀਂ ਆਪਦੇ ਗੁਆਂਢ 'ਚ ਤੀਜਾ ਘਰ ਦੇਖ ਲਓ, ਤੀਜੇ ਘਰ 'ਚ ਇਹ ਹਾਲ, ਤੁਸੀਂ ਆਪਦੇ ਆਂਢ ਗੁਆਂਢ 'ਚ ਦੇਖ ਲਓ, ਹੋ ਸਕਦਾ ਕਈਆਂ ਦੇ ਆਪਦੇ ਘਰੇ ਵੀ ਹੋਵੇ। ਤਾਂ ਤੁਹਾਨੂੰ ਸਮਝਾਉਣ ਦੀ ਗੱਲ ਇਹੀ ਹੈ, ਤੁਸੀਂ ਮੂਹਰੇ ਹੋ, ਤੁਸੀਂ ਰੋਕ ਸਕਦੇ ਹੋ ਇਹ ਚੀਜ਼ ਨੂੰ। ਜੇ ਤੁਹਾਡੀ ਪੀੜ੍ਹੀ ਸਾਫ਼ ਨਿਕਲ ਗਈ ਇਸ ਚੋਂ, ਠੱਲ ਪੈ ਜੂ ਇਸ ਚੀਜ਼ ਨੂੰ। ਕੋਈ ਵੱਡੀ ਬਾਹਲੀ ਵੱਡੀ ਗੱਲ ਵੀ ਨਹੀਂ ਹੈਗੀ। ਜਿਵੇਂ ਲੋਕ ਕਹਿੰਦੇ ਵੀ ਇਹ ਨਹੀਂ ਰੁਕਦਾ, ਇਹ ਨਹੀਂ ਹੁੰਦਾ, ਬਾਹਰ ਨਹੀਂ ਹੁੰਦਾ, ਨਾ, ਕੋਈ ਬਾਹਲੀ ਵੱਡੀ ਗੱਲ ਨਹੀਂ। ਇੱਕ ਪੀੜ੍ਹੀ ਉਹ ਹੋਈ ਹੈ, ਦੂਜੀ ਪੀੜ੍ਹੀ ਜੇ ਮਾੜੀ ਜਿਹੀ ਸੰਭਲ ਜੇ, ਖਤਮ, ਬ੍ਰੇਕ ਪੈ ਗਈ ਬਸ। ਕਿਉਂਕਿ ਇਹ ਚੀਜ਼ਾਂ ਕੀ ਹੈ, ਜਿੰਨੀ ਕੁ ਇਹਦੀ ਮੰਗ ਹੁੰਦੀ ਹੈ ਉਵੇਂ ਸਪਲਾਈ ਹੁੰਦੀ ਹੈ। ਜਦੋਂ ਮੰਗ ਹੀ ਖਤਮ ਹੋ ਗਈ, ਸਪਲਾਈ ਆਪੇ ਖਤਮ ਹੋ ਗਈ। ਠੀਕ ਹੈ, ਤਾਂ ਤੁਸੀਂ ਆਪਦਾ ਇਹ ਫਰਜ਼ ਸਮਝਣਾ। ਜੇ ਤੁਹਾਡਾ ਕੋਈ ਸਾਥੀ ਇਹੋ ਜਿਹੇ ਚੁੰਗਲ 'ਚ ਫਸਦਾ, ਐਂ ਨਾ ਸੋਚਿਆ ਕਰੋ ਵੀ ਯਾਰ ਇਹ ਤਾਂ ਬੀੜੀ ਪੀਂਦਾ, ਕੋਈ ਗੱਲ ਨਹੀਂ, ਬੀੜੀ ਪੀਂਦਾ ਕੀ ਹੁੰਦਾ, ਜਾਂ ਸਟਿੰਗ ਪੀਂਦਾ, ਸਟਿੰਗ ਨਾਲ ਕੀ ਹੁੰਦਾ। ਨਾ, ਬੀਅਰ ਹੀ ਆ, ਬੀਅਰ ਤਾਂ ਆਮ ਹੀ ਚੱਲਦਾ, ਪਹਿਲੀ ਸਟੇਜ ਆ ਸਟਿੰਗ, ਪਹਿਲੀ ਸਟੇਜ ਆ। ਉਹ ਜਿਹੜਾ ਸਟਿੰਗ ਪੀਣ ਲੱਗ ਗਿਆ, ਮੈਂ ਲਿਖ ਕੇ ਦਿੰਦਾ, ਉਹ ਨਸ਼ਾ ਕਰੂਗਾ। ਉਹ ਪਹਿਲਾਂ ਬੀੜੀ ਪੀਊਗਾ, ਫਿਰ ਜਰਦਾ ਲਾਊਗਾ, ਫਿਰ ਹੌਲੀ ਹੌਲੀ ਗੋਲੀ ਕੈਪਸੂਲ ਖਾਊਗਾ, ਫਿਰ ਚਿੱਟੇ 'ਤੇ ਆਊਗਾ।
ਕਿਉਂਕਿ ਆਮ ਹੋਇਆ ਪਿਆ ਹੁਣ। ਅਗਲਾ ਕਹਿੰਦਾ ਆਹ ਵੀ ਦੇਖ ਲਈ, ਹੁਣ ਆਹ ਤਾਂ ਦੇਖ ਲਿਆ, ਆਹ ਵੀ ਦੇਖ ਲਈ ਟੇਸਟ। ਤੇ ਜਿਹਨੇ ਟੇਸਟ ਦੇਖ ਲਿਆ ਇੱਕ ਵਾਰੀ, ਉਹ ਨਿਕਲਦਾ ਨਹੀਂ, ਬਸ ਉਹਦੀ ਮੌਤ ਹੀ ਹੈ। ਜੇ ਇਹ ਕੰਮ ਕਰਨਾ ਗਾ ਤਾਂ ਤੁਸੀਂ, ਤੁਹਾਨੂੰ ਮੈਂ ਸਿੱਧਾ ਵਧੀਆ ਗੱਲ ਕਰਦਾ, ਸਪਰੇਅ ਲਿਆਓ, ਆਪਦੇ ਮਾਂ ਪਿਓ ਨੂੰ ਮਾਰ ਦਿਓ, ਉਹ ਬਾਅਦ ਕਰੀ ਜਾਓ ਜੋ ਮਰਜ਼ੀ ਕਰੀ ਜਾਓ, ਵਧੀਆ ਤਰੀਕਾ ਹੈਗਾ। ਕਿਉਂਕਿ ਮਾਂ ਪਿਓ ਫਿਰ ਵੀ ਮਰ ਜਾਂਦੇ ਨੇ, ਜਵਾਕ ਇਹੋ ਜਿਹਾ ਨਿਕਲ ਗਿਆ, ਮਾਂ ਪਿਓ ਮਰੀ ਗਿਆ, ਤਾਂ ਪਹਿਲਾਂ ਮਾਰ ਦਿਓ ਉਹਨੂੰ, ਤੜਫਾ ਤੜਫਾ ਕੇ ਮਾਰਨਾ, ਇੱਕ ਪਾਸਾ ਉਹਨਾਂ ਦਾ ਨਿਬੇੜ ਦਿਓ ਕੰਮ, ਫਿਰ ਜੋ ਮਰਜ਼ੀ ਕਰੋ। ਨਾਰਮਲ ਗੱਲਾਂ ਨਹੀਂ ਹੈਗੀਆਂ, ਆਪਣੇ ਆਮ ਘਰਾਂ 'ਚ ਹੋਈ ਜਾਂਦੀਆਂ ਨੇ। ਬਚਣਾ ਹੈ। ਜੇ ਕੋਈ ਤੁਹਾਡਾ ਸਾਥੀ ਜਾਂਦਾ ਇਹੋ ਜਿਹੇ ਰਾਹ ਜਾਂਦਾ ਹੈਗਾ, ਉਹਨੂੰ ਰੋਕੋ, ਸਾਨੂੰ ਦੱਸੋ। ਬੱਚਾ ਉਹਨੂੰ ਪਤਾ ਨਹੀਂ, ਅਨਭੋਲ ਹੈ, ਆ ਜਾਂਦੇ ਬੰਦੇ ਕੋਲ, ਬਚ ਸਕਦਾ। ਪਰ ਜਦੋਂ ਇੱਕ ਸਟੇਜ ਟੱਪ ਗਿਆ, ਉਦੋਂ ਬਾਅਦ ਫਿਰ ਉਹਦਾ ਬੈਕ ਹੈ ਹੀ ਨਹੀਂ ਹੈਗਾ, ਬੈਕ ਗੇਅਰ ਨਹੀਂ ਹੈਗਾ। ਇਹ ਇਹੋ ਜਿਹੀ ਗੱਡੀ ਹੈ, ਬੈਕ ਗੇਅਰ ਨਹੀਂ, ਇਹਦਾ ਐਕਸੀਡੈਂਟ ਹੀ ਹੋਊ ਪੱਕਾ। ਠੀਕ ਹੈ, ਤਾਂ ਗੱਲਾਂ ਇੱਧਰੋਂ ਸੁਣ ਕੇ ਇੱਧਰੋਂ ਨਾ ਕੱਢਿਆ ਕਰੋ, ਉਹਨੂੰ ਆਪਦੇ ਜੀਵਨ ਦੇ ਵਿੱਚ ਅਪਣਾਇਆ ਕਰੋ, ਘਰੇ ਜਾ ਕੇ ਗੱਲ ਕਰਿਆ ਕਰੋ, ਆਪਣੇ ਮਾਂ ਪਿਓ ਕੋਲੇ ਵੀ ਕਰਿਆ ਕਰੋ। ਮਾਂ ਪਿਓ ਨੂੰ ਖੁਸ਼ੀ ਹੁੰਦੀ ਹੈ ਕਿ ਸਾਡਾ ਜਵਾਕ ਇਹੋ ਜਿਹੀ ਵੀ ਵਧੀਆ ਵਿਚਾਰ ਰੱਖਦਾ।
ਅੱਜ ਦਾ ਜਿਹੜਾ ਸਾਰਾ ਦੱਸੋ ਘਰੇ ਜਾ ਕੇ, ਠੀਕ ਹੈ? ਸਕੂਲਾਂ ਦੇ ਵਿੱਚ ਇਹ ਚੀਜ਼
ਠੀਕ ਹੈ, ਜੇ ਕੋਈ ਕਿਸੇ 'ਚ ਮਾੜੀ ਮੋਟੀ ਕਾਣ ਮੀਣ ਹੈਗੀ ਆ, ਦੱਸ ਦਿਓ, ਕੋਈ ਚੱਕਰ ਨਹੀਂ,
ਸੁਧਰ ਜਾਓ।
ਹੱਲ ਸਾਰੇ ਹੁੰਦੇ ਨੇ। ਠੀਕ ਹੈ, ਪਰ ਆਪਾਂ ਗਾਹਾਂ ਨਹੀਂ ਵਧਣਾ। ਠੀਕ ਹੈ, ਜੇ ਕੋਈ ਵਧਿਆ ਨੇੜੇ ਤੇੜੇ ਹੈ, ਸਾਥ ਨਾ ਕਰੋ ਇਹ ਜਿਹੇ ਬੰਦੇ ਦਾ, ਕਦੇ ਵੀ। ਸੁਧਾਰਨ ਦੀ ਕੋਸ਼ਿਸ਼ ਜ਼ਰੂਰ ਕਰੋ, ਇਹ ਨਹੀਂ ਹੈਗਾ ਵੀ ਨਾਲ ਬਹਿ ਕੇ ਆਪ ਲਗਾਓ। ਠੀਕ ਹੈ, ਜੇ ਕੋਈ ਵੇਚਦਾ, ਕੋਈ ਹੋਰ ਕਰਦਾ, ਸ਼ਿਕਾਇਤ ਕਰੋ ਪੁਲਿਸ ਨੂੰ, ਕੋਈ ਉਹ ਨਹੀਂ, ਕੋਈ ਝਿਜਕ ਨਾ ਮੰਨੋ, ਕਾਰਵਾਈ ਹੁੰਦੀ ਹੈ ਨਹੀਂ ਹੁੰਦੀ ਆ, ਤੁਸੀਂ ਆਪਦਾ ਫਰਜ਼ ਨਿਭਾਓ। ਸੜਕ 'ਤੇ ਰੋੜਾ ਪਿਆ ਚੱਕੋ, ਜ਼ਰੂਰੀ ਨਹੀਂ ਹੈਗਾ ਵੀ ਆਪਣੇ ਡਿੱਗਣਾ ਜਾਂ ਆਪਣੇ ਕਿਸੇ ਨੇ ਡਿੱਗਣਾ, ਕੋਈ ਹੋਰ ਵੀ ਡਿੱਗ ਸਕਦਾ। ਫੇਰ ਇਹ ਚੀਜ਼ ਖਤਮ ਹੋ ਸਕਦੀ ਹੈ। ਫੋਨ ਦੀ ਵਰਤੋਂ ਕਰਦੇ ਹੋ, ਐ ਨਹੀਂ ਕਹਿੰਦਾ ਨਾ ਕਰੋ, ਉਹਨੂੰ ਚੰਗੇ ਕੰਮਾਂ ਵਾਸਤੇ ਕਰੋ, ਵਧੀਆ ਬੰਦਿਆਂ ਦੀ ਇੰਟਰਵਿਊ ਸੁਣੋ। ਕਲਾਕਾਰ ਹੀ ਉਹ ਫੈਨ ਬਣਨਾ ਤੁਸੀਂ, ਗਾਣਿਆਂ ਦੀ ਥਾਂ 'ਤੇ ਉਹ ਬੰਦੇ ਦੀ ਇੰਟਰਵਿਊ ਸੁਣ ਲਓ ਤੁਸੀਂ। ਗਾਣਿਆਂ 'ਚ ਉਹ ਬੰਦਾ ਕੀ ਹੁੰਦਾ ਤਾਂ ਇੰਟਰਵਿਊ 'ਚ ਉਹ ਗੱਲ ਦੇਖੋ, ਉਹ ਗੱਲਾਂ ਕੀ ਸੁਣਾਉਂਦਾ ਤੁਹਾਨੂੰ, ਉਹਦੀ ਜ਼ਿੰਦਗੀ ਤੋਂ ਤੁਹਾਨੂੰ ਕਿੰਨਾ ਉਹ ਮਿਲ ਜਾਂਦਾ। ਠੀਕ ਆ, ਵਰਚੁਅਲ ਵਰਲਡ ਹੈ ਬੱਤੇ 'ਚ ਕੁਛ ਵੀ ਅਸਲੀ ਨਹੀਂ ਹੈਗਾ, ਇਹ ਸਿਰਫ ਇੱਕ ਜਿਵੇਂ ਫਿਲਮਾਂ ਹੁੰਦੀਆਂ ਨੇ ਨਾ, ਇੱਕ ਕਹਾਣੀ ਕਿਸੇ ਦੇ ਦਿਮਾਗ 'ਚ ਆ ਗਈ, ਉਹਨੇ ਲਿਖਤੀ, ਉਹ 'ਤੇ ਫਿਲਮ ਬਣ ਗਈ, ਉਹ ਦੇਖਣ 'ਚ ਬਹੁਤ ਆਪਾਂ ਨੂੰ ਲੱਗਦਾ ਵੀ ਹਾਂ ਇਹੋ ਜਾਂਦਾ, ਉਹ ਨਹੀਂ ਹੁੰਦਾ। ਉਹ ਦੁਨੀਆ ਦੀ ਸੱਚਾਈ ਇਹੀ ਹੈ, ਤੁਹਾਨੂੰ ਮਿਹਨਤ ਕਰਨੀ ਪਊ, ਕੰਮ ਕਰਨਾ ਪਊ, ਕਮਾਉਣਾ ਪਊ, ਖਾਣਾ ਪਊਗਾ, ਠੀਕ ਹੈ, ਫੇਰ ਹੀ ਢਿੱਡ ਭਰ ਸਕਦਾ। ਸੁਪਨਿਆਂ ਦੇ ਸੰਸਾਰ 'ਚੋਂ ਬਾਹਰ ਨਿਕਲ ਜਾਓ। ਤੁਸੀਂ ਸਾਰੇ ਬੱਚੇ ਅੱਜ ਕੱਲ੍ਹ ਦੇ ਸੁਪਨਿਆਂ ਦੇ ਸੰਸਾਰ 'ਚ ਹੀ ਫਿਰਦੇ ਹੋ। ਕੁਛ ਕਰ ਲਓਗੇ, ਰੋਟੀ ਮਿਲ ਜੂਗੀ, ਠੀਕ ਹੈ, ਜਿੰਨਾ ਚਿਰ ਮਾਂ ਪਿਓ ਤੁਰੇ ਫਿਰਦੇ ਆ, ਉਹ ਖਵਾਈ ਜਾਂਦੇ ਆ, ਜੇ ਦਿਓ ਮੰਜੇ 'ਤੇ ਬਹਿ ਗਏ, ਆਹ ਸਾਰੀਆਂ ਐਸ਼ਪ੍ਰਸਤੀਆਂ ਖਤਮ ਹੋ ਜਾਣਗੀਆਂ।
ਠੀਕ ਹੈ? ਇਸ ਲਈ ਵਧੀਆ ਨਾਗਰਿਕ ਬਣੋ, ਵਧੀਆ ਕੰਮ ਕਰੋ, ਪੜ੍ਹਾਈ 'ਚ ਧਿਆਨ ਦਿਓ, ਪੜ੍ਹੋ ਲਿਖੋ। ਜ਼ਰੂਰੀ ਨਹੀਂ ਹੈਗਾ ਵੀ ਪੜ੍ਹ ਲਿਖ ਕੇ ਨੌਕਰੀ ਮਿਲ ਜੂਗੀ ਜਾਂ ਉਹ। ਵਧੀਆ ਨਾਗਰਿਕ ਹੋ, ਪੜ੍ਹੇ ਲਿਖੇ ਹੋ, ਤੁਸੀਂ ਆਪਦਾ ਕੰਮ ਜੋ ਮਰਜ਼ੀ ਕਰ ਲਓ, ਕੋਈ ਗੱਲ ਨਹੀਂ। ਕੱਲੀਆਂ ਨੌਕਰੀਆਂ ਥੋੜ੍ਹੀ ਨੇ, ਬਥੇਰੇ ਆ ਅੰਬਾਨੀ ਵਰਗੇ। ਜੇ ਹੁਣ ਜੇ ਨੌਕਰੀ ਲੱਗ ਜਾਂਦੇ, ਕਿਤੇ ਸਕੂਲ 'ਚ ਮਾਸਟਰ ਲੱਗਿਆ ਹੁੰਦਾ ਅੰਬਾਨੀ, ਫਿਰ ਅੱਜ ਐਡੀ ਰਿਲਾਇੰਸ ਵਰਗੀ ਕਿਹਨੇ ਖੜੀ ਕਰਨੀ ਸੀ? ਠੀਕ ਹੈ? ਪਰ ਗੱਲ ਕੀ ਆ, ਉਹ ਬੰਦੇ ਆਪਦੇ ਉਸ ਤੇ ਸਹੀ ਸੀ ਆਪਦੇ। ਜੇ ਹੁਣ ਉਧਰੋਂ ਨਸ਼ੇ ਦੀ ਤੋੜ ਹੋਈ ਪਈ ਆ, ਉਧਰੋਂ ਤੁਸੀਂ ਕਿੱਧਰੋਂ ਬਿਜ਼ਨਸਮੈਨ ਬਣ ਜਾਓਗੇ? ਠੀਕ ਹੈ? ਸਰੀਰ ਬਣਾ ਕੇ ਰੱਖੋ, ਸਿਹਤ ਬਣਾ ਕੇ ਰੱਖੋ, ਬਿਮਾਰੀ ਠਮਾਰੀ ਤੋਂ ਉਹ ਰੱਖੋ, ਖੁਰਾਕ ਖਾਓ ਵਧੀਆ, ਤਾਕਤ ਵਾਲੀ ਖੁਰਾਕ ਖਾਓ, ਐਕਸਰਸਾਈਜ਼ ਕਰੋ, ਭੱਜੋ, ਖੇਡੋ ਗਰਾਊਂਡ 'ਚ, ਠੀਕ ਹੈ? ਪੜ੍ਹੋ, ਫੇਰ ਦੇਖੋ ਜ਼ਿੰਦਗੀ ਕਿੰਨੀ ਵਧੀਆ ਲੰਘਦੀ ਹੈ। ਠੀਕ ਹੈ? ਮੰਨੋਗੇ ਗੱਲ? ਹਾਂ, ਠੀਕ ਹੈ, ਸ਼ਾਬਾਸ਼, ਧੰਨਵਾਦ।
ਚਲੋ ਬੱਚੇ।
Bluetooth mode. Pair.
Hello, ਸਾਡੇ
Disconnected.
ਬਹੁਤ ਹੀ ਸਤਿਕਾਰਯੋਗ ਸਮੂਹ ਸਟਾਫ, ਪਿਆਰੇ ਬੱਚਿਓ, ਅਤੇ ਅੱਜ ਸਾਡੇ ਦਰਮਿਆਨ ਮੱਤਾ ਜੀ ਤੇ ਨਾਲ ਉਹਨਾਂ ਦੇ ਮੈਡਮ ਪਹੁੰਚੇ ਨੇ, ਜਿਨ੍ਹਾਂ ਨੇ ਸਾਨੂੰ ਸਰਕਾਰ ਵੱਲੋਂ ਚਲਾਏ ਪ੍ਰੋਗਰਾਮ ਯੁੱਧ ਨਸ਼ਾ ਵਿਰੁੱਧ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਸਕੂਲਾਂ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਇਹ ਜਿਹੜਾ ਸਕਿੱਟ ਟਾਈਪ ਹੈ ਪੇਸ਼ ਕਰਨ ਲਈ ਭੇਜਿਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਦੋਨਾਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਇੱਕ ਸਕਿੱਟ ਪੇਸ਼ ਕਰਕੇ ਬੱਚਿਆਂ ਤੱਕ ਇਹ ਸੁਨੇਹਾ ਦਿੱਤਾ ਹੈ ਕਿ ਜਿਹੜੇ ਨਸ਼ੇ ਨੇ ਇਹ ਬਹੁਤ ਮਾੜੀ ਲਤ ਹੈ, ਇਹਨਾਂ ਤੋਂ ਬਚ ਕੇ ਰਹਿਣਾ। ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਇਹ ਇੱਕ ਸੱਚੀ ਘਟਨਾ ਹੈ ਔਰ ਅਕਸਰ ਸਮਾਜ ਦੇ ਵਿੱਚ ਇਹ ਘਟਨਾਵਾਂ ਘਟਦੀਆਂ ਨੇ, ਤਾਂ ਹੀ ਅੱਗੇ ਕਹਾਣੀਆਂ ਸਟੋਰੀਆਂ ਬਣਦੀਆਂ ਨੇ। ਜੇ ਕੋਈ ਘਟਨਾ ਘਟਦੀ ਹੈ ਤਾਂ ਬੱਚਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਸੁਣਿਆ। ਐਂਟਰਟੇਨਮੈਂਟ ਅਤੇ ਸਿੱਖਿਆ ਦੋਵੇਂ ਗੱਲਾਂ ਦਾ ਸੁਮੇਲ ਤੁਸੀਂ ਮਾਣਿਆ, ਤਾਂ ਮੱਤਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਇਹਨਾਂ ਨੇ ਛੋਟੀ ਜਿਹੀ ਬੇਨਤੀ ਕੀਤੀ ਹੈ, ਕਿਉਂਕਿ ਚੱਲਦੇ ਫਿਰਦੇ ਨੇ, ਖਰਚਾ ਵੀ ਹੁੰਦਾ ਹੈ, ਠੀਕ ਹੈ, ਕਿਰਾਏ ਵੀ ਲੱਗਦੇ ਨੇ, ਤੇਲ ਵੀ ਬਲਦਾ ਹੈ, ਤਾਂ ਜਿੰਨੀ ਤੁਹਾਡੀ ਕੋਈ ਸ਼ਰਧਾ ਹੈ, ਤੁਸੀਂ ਬੱਚੇ, ਜ਼ਬਰਦਸਤੀ ਕੋਈ ਨਹੀਂ,
ਬੱਚਿਆਂ ਨੂੰ ਰਹਿਣ ਦਿਓ, ਆਪੇ ਕਰ ਲੈਣਗੇ।
ਚਲੋ ਬੱਚੇ ਰਹਿਣ ਦਿਓ, ਠੀਕ ਹੈ, ਅਸੀਂ ਸਟਾਫ ਵੱਲੋਂ ਕਰਕੇ ਦੇ ਦਾਂਗੇ, ਠੀਕ ਹੈ ਜੀ। ਚਲੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਮੱਤਾ ਜੀ ਦਾ ਵੀ।